ਕੱਬਡੀ ਖਿਡਾਰੀ ਬਿੱਟੂ ਬਲਿਆਲ ਦੀ ਮੌਤ ਦਾ ਸੱਚ। ਦੱਸ ਦਈਏ ਕਿ ਕੱਬਡੀ ਖੇਡਦੇ ਹੋਇਆਂ ਬਿੱਟੂ ਬਲਿਹਾਰ ਨਾਂ ਦਾ ਇੱਕ ਖਿਡਾਰੀ, ਜਿਸ ਦੀ ਹਾਰਟ ਅਟੈਕ ਕਾਰਨ ਮੌਤ ਹੋ ਜਾਂਦੀ ਹੈ। ਤੁਸੀਂ ਵੀ ਸੁਣੋ ਟੂਰਨਾਮੈਂਟ ਕਮੇਟੀ ਦੇ ਆਗੂ ਕੀ ਕੁਝ ਕਹਿ ਰਹੇ ਨੇ।
ਕੱਪ ਟੂਰਨਾਮੈਂਟ ਹੋ ਰਿਹਾ ਸੀ ਤੇ ਬਹੁਤ ਹੀ ਵਧੀਆ ਟੂਰਨਾਮੈਂਟ ਚੱਲ ਰਿਹਾ ਸੀ ਤੇ ਕਾਫੀ ਦੂਰੋਂ ਟੀਮਾਂ ਆਈਆਂ ਹੋਈਆਂ ਸੀ। ਤੇ ਮੁੰਡਾ ਜਿਨ੍ਹਾਂ ਦੀ ਕੱਲ ਡੈਥ ਹੋਈ ਹੈ ਜੀ, ਬਿੱਟੂ ਬਲਿਆਲ, ਸੰਗਰੂਰ ਜ਼ਿਲ੍ਹੇ ਤੋਂ ਨੇੜੇ ਭਵਾਨੀਗੜ੍ਹ ਤੋਂ ਖੇਡਣ ਆਇਆ ਸੀ ਸਾਡੇ ਇੱਥੇ ਟੂਰਨਾਮੈਂਟ ਵਿੱਚ, ਜੋ ਕਿ ਬਹੁਤ ਹੀ ਵਧੀਆ ਖੇਡ ਰਿਹਾ ਸੀ। ਤੇ ਉਸਨੇ ਇੱਕ ਰੇਡ ਵੀ ਪਾਈ ਤੇ ਰੇਡ ਪਾਉਂਦੀ ਸਾਰੇ ਉਸ ਨੂੰ ਥੋੜੀ ਸਾਹ ਦੀ ਪ੍ਰੋਬਲਮ ਆਈ ਤੇ ਉਸ ਉਸ ਤੋਂ ਬਾਅਦ ਉਹ ਡਿੱਗ ਗਿਆ ਧਰਤੀ ਤੇ ਤੇ ਉਸ ਨੂੰ ਅਟੈਕ ਨਾਲ ਉਸਦੀ ਵੀ ਮੌਤ ਹੋ ਹੋ ਗਈ ਹੋ ਚੁੱਕੀ ਸੀ। ਤੇ ਹਾਂਜੀ, ਅਸੀਂ ਤੇ ਸਾਡੀ ਕਮੇਟੀ ਵਾਲੇ ਬੰਦੇ ਫਿਰ ਉਹਨਾਂ ਨੂੰ ਇੰਡਸ ਹਸਪੀਟਲ 'ਚ ਵੀ ਲੈ ਕੇ ਗਏ ਤੇ ਫਿਰ ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਗਈ ਤੇ ਐ- ਉਹਨਾਂ ਨੂੰ ਅਟੈਕ ਆਉਣ ਨਾਲੇ ਹੋਈ ਹੈ ਉਹਨਾਂ ਦੀ ਮੌਤ।
ਤੇ ਹਸਪੀਟਲ ਲੈ ਕੇ ਗਏ ਜੀ ਉਹਨਾਂ ਨੂੰ?
ਤੇ ਝੂਠੀ ਅਫਵਾਹ ਪਾਉਣ ਦਾ ਕੋਈ ਫਾਇਦਾ ਨਹੀਂ ਹੈ ਵੀ ਇਦਾਂ ਹੋਇਆ ਇਦਾਂ ਹੋਇਆ, ਵੀ ਅਟੈਕ ਨਾਲ ਹੀ ਉਹਨਾਂ ਦੀ ਡੈਥ ਹੋਈ ਹੈ।
ਕਿਹੜੇ ਕਲੱਬ ਵੱਲੋਂ ਕਰਵਾਇਆ ਗਿਆ ਸੀ ਪ੍ਰੋਗਰਾਮ?
ਇਹ ਕਮੇਟੀ ਪਿੰਡਰਪਾਲ ਹੇੜੀ ਵੱਲੋਂ।
ਇਹ ਅੱਗੇ ਵੀ ਕਰਵਾਉਂਦੇ ਆ ਟੂਰਨਾਮੈਂਟ?
ਨਹੀਂ, ਇਹ ਹਾਲੇ ਅਸੀਂ ਸ਼ੁਰੂਆਤ ਹੀ ਕੀਤੀ ਸੀ, ਪਹਿਲੇ ਸਾਲ ਹੀ ਸੀ। ਤੇ ਉਦਾਂ ਸਾਡੇ ਹਰ ਸਾਲ ਮੇਲਾ ਲੱਗਦਾ ਜੂਨ ਵਿੱਚ ਬਾਬਾ ਰੰਗੀ ਰਾਮ ਜੀ ਦਾ, ਅਸੀਂ ਮੇਲਾ ਕਰਾਉਂਦੇ ਹੁੰਦੇ ਹਾਂ। ਐਤਕੀ ਕਮੇਟੀ ਨੇ ਸਲਾਹ ਕਰੀ ਸੀ ਕੁਛ ਵੀ ਚਲੋ ਆਪਾਂ ਕਬੱਡੀ ਕੱਪ ਕਰਾਈਏ ਕੋਈ ਨਵਾਂ ਕੰਮ।
ਤੇ ਸਰ, ਅੱਜ ਉਹਨਾਂ ਦਾ ਸੰਸਕਾਰ ਹੈ ਜੀ, ਟੀਮ ਆਪਣੇ ਵੱਲੋਂ?
ਹਾਂਜੀ, ਤੇ ਸਾਡੇ ਮੈਂਬਰ ਉੱਥੇ ਸਾਹਿਬਾਨ ਅੱਜ ਗਏ ਵੀ ਹੋਏ ਉਹਨਾਂ ਦੇ ਸੰਸਕਾਰ ਤੇ, ਤੇ ਅਸੀਂ ਉਹਨਾਂ ਨੂੰ ਪੈਸੇ ਪੂਸੇ ਦੀ ਜੋ ਸਾਡੇ ਵ- ਵੱਲੋਂ ਹੋਊਗਾ ਅਸੀਂ ਮਦਦ ਵੀ ਕਰਨ ਗਏ ਅੱਜ। ਤੇ ਬਾਕੀ ਬਾਅਦ ਚ ਵੀ ਅਸੀਂ ਸਲਾਹ ਬਣਾਈ ਹੈ ਸਾਰੀ ਮੈਂਬਰਾਂ ਨੇ ਵੀ ਕੁਛ ਅਸੀਂ ਪੈਸੇ ਇਕੱਠੇ ਕਰਕੇ ਬਾਅਦ ਚ ਹੋਰ ਵੀ ਉਹਨਾਂ ਦੇ ਭੋਗ ਤੇ ਉਹਨਾਂ ਦੇ ਘਰਦਿਆਂ ਨੂੰ ਦੇ ਕੇ ਆਉਣਗੇ। ਤੇ ਸਾਡੇ ਪਿੰਡ ਕੱਲ ਕਬੱਡੀ ਕੱਪ ਟੂਰਨਾਮੈਂਟ ਹੋ ਰਿਹਾ ਸੀ ਤੇ ਬਹੁਤ ਹੀ ਵਧੀਆ ਟੂਰਨਾਮੈਂਟ ਚੱਲ ਰਿਹਾ ਸੀ ਤੇ ਕਾਫੀ ਦੂਰੋਂ ਟੀਮਾਂ ਆਈਆਂ ਹੋਈਆਂ ਸੀ। ਤੇ ਮੁੰਡਾ ਜਿਨ੍ਹਾਂ ਦੀ ਕੱਲ ਡੈਥ ਹੋਈ ਹੈ ਜੀ, ਬਿੱਟੂ ਬਲਿਆਲ, ਸੰਗਰੂਰ ਜ਼ਿਲ੍ਹੇ ਤੋਂ ਨੇੜੇ ਭਵਾਨੀਗੜ੍ਹ ਤੋਂ ਖੇਡਣ ਆਇਆ ਸੀ ਸਾਡੇ ਇੱਥੇ ਟੂਰਨਾਮੈਂਟ ਵਿੱਚ, ਜੋ ਕਿ ਬਹੁਤ ਹੀ ਵਧੀਆ ਖੇਡ ਰਿਹਾ ਸੀ। ਤੇ ਉਸਨੇ ਇੱਕ ਰੇਡ ਵੀ ਪਾਈ ਤੇ ਰੇਡ ਪਾਉਂਦੀ ਸਾਰੇ ਉਸ ਨੂੰ ਥੋੜੀ ਸਾਹ ਦੀ ਪ੍ਰੋਬਲਮ ਆਈ ਤੇ ਉਸ ਉਸ ਤੋਂ ਬਾਅਦ ਉਹ ਡਿੱਗ ਗਿਆ ਧਰਤੀ ਤੇ ਤੇ ਉਸ ਨੂੰ ਅਟੈਕ ਨਾਲ ਉਸਦੀ ਵੀ ਮੌਤ ਹੋ ਹੋ ਗਈ ਹੋ ਚੁੱਕੀ ਸੀ। ਤੇ ਹਾਂਜੀ, ਅਸੀਂ ਤੇ ਸਾਡੀ ਕਮੇਟੀ ਵਾਲੇ ਬੰਦੇ ਫਿਰ ਉਹਨਾਂ ਨੂੰ ਇੰਡਸ ਹਸਪੀਟਲ 'ਚ ਵੀ ਲੈ ਕੇ ਗਏ ਤੇ ਫਿਰ ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਗਈ ਤੇ ਐ- ਉਹਨਾਂ ਨੂੰ ਅਟੈਕ ਆਉਣ ਨਾਲੇ ਹੋਈ ਹੈ ਉਹਨਾਂ ਦੀ ਮੌਤ।
ਤੇ ਹਸਪੀਟਲ ਲੈ ਕੇ ਗਏ ਜੀ ਉਹਨਾਂ ਨੂੰ?
ਤੇ ਝੂਠੀ ਅਫਵਾਹ ਪਾਉਣ ਦਾ ਕੋਈ ਫਾਇਦਾ ਨਹੀਂ ਹੈ ਵੀ ਇਦਾਂ ਹੋਇਆ ਇਦਾਂ ਹੋਇਆ, ਵੀ ਅਟੈਕ ਨਾਲ ਹੀ ਉਹਨਾਂ ਦੀ ਡੈਥ ਹੋਈ ਹੈ।
ਕਿਹੜੇ ਕਲੱਬ ਵੱਲੋਂ ਕਰਵਾਇਆ ਗਿਆ ਸੀ ਪ੍ਰੋਗਰਾਮ?
ਇਹ ਕਮੇਟੀ ਪਿੰਡਰਪਾਲ ਹੇੜੀ ਵੱਲੋਂ।
ਇਹ ਅੱਗੇ ਵੀ ਕਰਵਾਉਂਦੇ ਟੂਰਨਾਮੈਂਟ?
ਨਹੀਂ, ਇਹ ਹਾਲੇ ਅਸੀਂ ਸ਼ੁਰੂਆਤ ਹੀ ਕੀਤੀ ਸੀ, ਪਹਿਲੇ ਸਾਲ ਹੀ ਸੀ, ਤੇ ਉੱਦਾਂ ਸਾਡੇ ਹਰ ਸਾਲ ਮੇਲਾ ਲੱਗਦਾ ਜੂਨ ਵਿੱਚ ਬਾਬਾ ਰੰਗੀ ਰਾਮ ਜੀ ਦਾ, ਅਸੀਂ ਮੇਲਾ ਕਰਾਉਂਦੇ ਹੁੰਦੇ ਹਾਂ। ਐਤਕੀ ਕਮੇਟੀ ਨੇ ਸਲਾਹ ਕਰੀ ਸੀ ਕੁਛ ਵੀ ਚਲੋ ਆਪਾਂ ਕਬੱਡੀ ਕੱਪ ਕਰਾਈਏ ਕੋਈ ਨਵਾਂ ਕੰਮ।
ਤੇ ਸਰ, ਅੱਜ ਉਹਨਾਂ ਦਾ ਸੰਸਕਾਰ ਹੈ ਜੀ ਟੀਮ ਆਪਣੇ ਵੱਲੋਂ?
ਹਾਂਜੀ, ਤੇ ਸਾਡੇ ਮੈਂਬਰ ਉੱਥੇ ਸਾਹਿਬਾਨ ਅੱਜ ਗਏ ਵੀ ਹੋਏ ਉਹਨਾਂ ਦੇ ਸੰਸਕਾਰ ਤੇ, ਤੇ ਅਸੀਂ ਉਹਨਾਂ ਨੂੰ ਪੈਸੇ ਪੂਸੇ ਦੀ ਜੋ ਸਾਡੇ ਵ- ਵੱਲੋਂ ਹੋਊਗਾ ਅਸੀਂ ਮਦਦ ਵੀ ਕਰਨ ਗਏ ਅੱਜ, ਤੇ ਬਾਕੀ ਬਾਅਦ ਚ ਵੀ ਅਸੀਂ ਸਲਾਹ ਬਣਾਈ ਹੈ ਸਾਰੀ ਮੈਂਬਰਾਂ ਨੇ ਵੀ ਕੁਛ ਅਸੀਂ ਪੈਸੇ ਇਕੱਠੇ ਕਰਕੇ ਬਾਅਦ ਚ ਹੋਰ ਵੀ ਉਹਨਾਂ ਦੇ ਭੋਗ ਤੇ ਉਹਨਾਂ ਦੇ ਘਰਦਿਆਂ ਨੂੰ ਦੇ ਕੇ ਆਉਣਗੇ।